ਤੁਹਾਨੂੰ ਹਰ ਸਮੇਂ ਪਤਾ ਹੁੰਦਾ ਹੈ ਕਿ ਤੁਹਾਡੇ ਕੋਲ ਕਿੰਨੀ ਦੌਲਤ ਹੈ, ਪਰ ਤੁਸੀਂ ਇਹ ਬਿਲਕੁਲ ਨਹੀਂ ਜਾਣ ਸਕਦੇ ਕਿ ਤੁਹਾਡੇ ਕੋਲ ਕਿੰਨਾ ਸਮਾਂ ਹੈ। ਪਿੰਡਾਂ ਵਿੱਚ ਨਿੰਮ ਦੇ ਦਰੱਖਤ ਘਟ ਰਹੇ ਨੇ ਤੇ ਘਰਾਂ ਵਿੱਚ ਕੜਵਾਹਟ ਵਧ ਰਹੀ ਹੈ। ਜ਼ੁਬਾਨ ਵਿੱਚ ਮਿਠਾਸ ਘਟ ਰਹੀ ਹੈ ਤੇ ਸਰੀਰ ਵਿੱਚ ਸ਼ੂਗਰ ਵਧ ਰਹੀ ਹੈ। ਜ਼ਿੰਦਗੀ ਵਿੱਚ ਖੁਦ ਦੀ ਬੁਰਾਈ ਸੁਣਨਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਜੇਕਰ ਤਾਰੀਫ਼ ਹੀ ਸੁਣੋਗੇ ਤਾਂ ਫਿਰ ਅੱਗੇ ਕਿਵੇਂ ਵਧੋਗੇ। ਨਮਕ ਵਰਗਾ ਕਿਰਦਾਰ ਬਣਾਓ, ਨਾ ਕੋਈ ਤੁਹਾਡੇ ਬਿਨਾਂ ਰਹਿ ਸਕੇ ਤੇ ਨਾ ਕੋਈ ਤੁਹਾਡੇ ਬਿਨਾਂ ਜੀ ਸਕੇ। ਕੋਸ਼ਿਸ਼ ਆਖਰੀ ਸਾਹ ਤੱਕ ਕਰੋ, ਜਾਂ ਤਾਂ ਜਿੱਤ ਜਾਵੋਗੇ ਤੇ ਜਾਂ ਫਿਰ ਸਿੱਖ ਜਾਵੋਗੇ। ਇਹ ਵੀ ਯਾਦ ਰੱਖੋ ਕਿ ਸਹੀ ਸਮਾਂ ਕਦੀ ਨਹੀਂ ਆਉਂਦਾ, ਜਿਹੜਾ ਸਮਾਂ ਹੁਣ ਹੈ ਉਹੀ ਸਹੀ ਹੈ। ਮੂਰਖ ਦੀ ਤਾਰੀਫ਼ ਸੁਣਨ ਨਾਲੋਂ ਚੰਗਾ ਹੈ ਕਿ ਬੁੱਧੀਮਾਨ ਦੀਆਂ ਗਾਲ਼ੀਆਂ ਸੁਣ ਲਵੋ। ਜੀਵਨ ਵਿੱਚ ਉਹ ਇਨਸਾਨ ਅਸਫਲ ਹੀ ਰਹਿੰਦਾ ਹੈ ਜਿਹੜਾ ਸੋਚਦਾ ਤਾਂ ਬਹੁਤ ਕੁਝ ਹੈ ਪਰ ਕਰਦਾ ਕੁਝ ਵੀ ਨਹੀਂ। ਜਿਹੜਾ ਇਨਸਾਨ ਚੁੱਪ ਵਿੱਚ ਵੀ ਤੁਹਾਡੇ ਮਨ ਦੀ ਗੱਲ ਸਮਝ ਸਕੇ, ਉਸ ਤੋਂ ਵੱਡਾ ਸ਼ੁਭਚਿੰਤਕ ਤੁਹਾਡਾ ਕੋਈ ਨਹੀਂ ਹੈ। ਗਲਤੀਆਂ, ਭੁੱਲਾਂ ਤੇ ਠੋਕਰਾਂ ਇਨਸਾਨ ਨੂੰ ਬਹੁਤ ਕੁਝ ਸਿਖਾ ਦਿੰਦੀਆਂ ਨੇ। ਆਪਣੇ ਆਪ ਨੂੰ ਖੁਸ਼ ਰੱਖਣ ਦੇ ਤਰੀਕੇ ਲੱਭੋ, ਨਹੀਂ ਤਾਂ ਮੁਸ਼ਕਲਾਂ ਨੇ ਤੁਹਾਨੂੰ ਲੱਭ ਹੀ ਲੈਣਾ ਏ। ਲੋਕਾਂ ਤੋਂ ਉਮੀਦ ਇਨਸਾਨਾਂ ਵਾਲੀ ਰੱਖੋ, ਫਰਿਸ਼ਤਿਆਂ ਵਾਲੀ ਨਹੀਂ। ਦੁੱਖ ਭੋਗਣ ਵਾਲਾ ਵਿਅਕਤੀ ਅੱਗੇ ਜਾ ਕੇ ਸੁਖੀ ਹੋ ਸਕਦਾ ਹੈ, ਪਰ ਦੁੱਖ ਦੇਣ ਵਾਲਾ ਵਿਅਕਤੀ ਕਦੇ ਸੁਖੀ ਨਹੀਂ ਹੋ ਸਕਦਾ। ਜਿਹੜਾ ਵਿਅਕਤੀ ਬਹੁਤ ਬੁਰੇ ਹਾਲਾਤਾਂ ਵਿੱਚੋਂ ਗੁਜ਼ਰ ਕੇ ਸਫਲ ਹੁੰਦਾ ਹੈ, ਉਹ ਕਦੀ ਵੀ ਕਿਸੇ ਦਾ ਬੁਰਾ ਨਹੀਂ ਕਰ ਸਕਦਾ। ਇਨਸਾਨ ਕਿੰਨਾ ਵੀ ਅਮੀਰ ਕਿਉਂ ਨਾ ਹੋ ਜਾਵੇ, ਨਾ ਤਾਂ ਤਕਲੀਫ਼ ਵੇਚ ਸਕਦਾ ਹੈ ਤੇ ਨਾ ਹੀ ਸਕੂਨ ਖਰੀਦ ਸਕਦਾ ਹੈ। ਜਦੋਂ ਕਿਸੇ ਦੀ ਜ਼ਿੰਦਗੀ ਵਿੱਚ ਤੁਹਾਡੀ ਜਗ੍ਹਾ ਕੋਈ ਹੋਰ ਲੈ ਲਵੇ ਤਾਂ ਫਿਰ ਇੱਕ ਕਦਮ ਪਿੱਛੇ ਹਟ ਜਾਣਾ ਹੀ ਸਮਝਦਾਰੀ ਹੁੰਦੀ ਹੈ। ਕਿਸੇ ਦੇ ਕੰਨਾਂ ਨੂੰ ਉਹ ਬੋਲ ਨਹੀਂ ਮਿਲਦੇ ਜਿਨ੍ਹਾਂ ਨੂੰ ਸੁਣਨ ਲਈ ਉਹ ਤਰਸਦੇ ਨੇ ਤੇ ਕਿਸੇ ਨੂੰ ਉਹ ਕੰਨ ਹੀ ਨਹੀਂ ਮਿਲਦੇ ਜੋ ਉਹਨਾਂ ਦੇ ਦਿਲ ਦੇ ਬੋਲ ਸੁਣ ਸਕੇ। ਆਪਣੀ ਖੁਸ਼ੀ ਲਈ ਦੂਸਰਿਆਂ ਦੀ ਖੁਸ਼ੀ ਮਿੱਟੀ 'ਚ ਨਾ ਮਿਲਾਓ, ਤੁਹਾਡੀ ਉਹ ਹਰ ਖੁਸ਼ੀ ਬੇਕਾਰ ਹੈ ਜਿਸ ਦੇ ਪਿੱਛੇ ਕਿਸੇ ਦੇ ਹੰਝੂ ਹੋਣ। ਰਿਸ਼ਤਾ ਜਤਾਇਆ ਨਹੀਂ ਜਾਂਦਾ ਬਲਕਿ ਨਿਭਾਇਆ ਜਾਂਦਾ ਹੈ, ਫਿਰ ਭਾਵੇਂ ਉਹ ਦੂਰ ਹੋਵੇ ਜਾਂ ਫਿਰ ਕੋਲ।